ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਸੁਣਾਓ, ਸਾਰੇ ਜਾਣੇ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਅੱਜ ਗੱਲ ਕਰਨੀ ਆ ਜੀ ਨੂਰ ਬਾਰੇ।
ਹਾਂਜੀ।
ਤੇ ਸਾਰੇ ਜਾਣੇ ਪੁੱਛਣ ਡੇ ਸੀ ਵੀ ਨੂਰ ਤੁਹਾਡਾ ਕੀ ਲੱਗਦਾ ਵਾ, ਇਹਦੇ ਨਾਲ ਕੀ ਰਿਸ਼ਤਾ ਵਾ। ਤੇ ਸਾਰੇ ਜਾਣੇ ਕਮੈਂਟ ਕਰਕੇ ਪੁੱਛਣ ਡੇ ਸੀ ਸੱਚ ਵੀ ਸਾਨੂੰ ਦੱਸੋ। ਤੇ ਐਕਟਿੰਗ ਵੀ ਉਹਦੀ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਆ। ਤੇ ਅਜੇ ਉਹ ਗਿਆ ਵਾ ਸਕੂਲੇ, ਅਸਲ 'ਚ ਸਕੂਲ ਤੋਂ ਆਊਗਾ ਤੇ ਫੇਰ ਉਹਦੇ ਨਾਲ ਵਲੌਗ ਬਣਨਾ ਵਾ। ਅਸਲ 'ਚ ਉਹਦੇ ਨਾਲ ਮੇਲ ਨਹੀਂ ਨਾ ਹੁੰਦਾ ਸਾਡਾ।
ਹਾਂਜੀ।
ਤੇ ਦਿਨੇ ਅਸੀਂ ਚੱਲ ਜਾਂਦੇ ਆ ਵੀਡੀਓ ਬਣਾਉਣ, ਤੇ ਜਦੋਂ ਨੂੰ ਉਹ ਆਉਂਦਾ ਵਾ, ਉਦੋਂ ਨੂੰ ਫਿਰ ਉਹਦਾ ਟਿਊਸ਼ਨ ਦਾ ਟਾਈਮ ਹੋ ਜਾਂਦਾ ਵਾ। ਤੇ ਅੱਜ ਉਹਨੂੰ ਅਸੀਂ ਸੱਦਿਆ ਵਾ ਤੇ ਅੱਜ ਤੁਹਾਨੂੰ ਮਿਲਾਉਂਦੇ ਆ ਉਹਦੇ ਨਾਲ ਵੀ ਨੂਰ ਸਾਡਾ ਕੀ ਲੱਗਦਾ ਵਾ। ਹੋ ਸਕਦਾ ਉਹਦੀ ਮੰਮੀ ਵੀ ਨਾਲ ਆ ਜੇ।
ਹਾਂਜੀ, ਕੋਈ ਗੱਲ ਨਹੀਂ, ਆਉਂਦੇ ਆ ਤੇ ਫਿਰ ਆਪਾਂ ਮਿਲਾਉਂਦੇ ਆ ਵੀ ਨੂਰ ਸਾਡਾ ਕੀ ਲੱਗਦਾ ਵਾ, ਫਿਰ ਆਪਾਂ ਦੱਸਦੇ ਆ। ਤੇ ਸਾਰੇ ਜਾਣੇ ਵਲੌਗ ਨੂੰ ਪਿਆਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਹਾਨੂੰ ਵਧੀਆ ਲੱਗੇਗਾ ਤੇ।
ਤੇ ਕੱਲ੍ਹ ਤੁਹਾਨੂੰ ਦੱਸਾਂਗੇ ਜੀ ਵਲੌਗ ਪਾ ਕੇ ਵੀ ਨੂਰ ਨਾਲ ਸਾਡਾ ਕੀ ਰਿਸ਼ਤਾ ਵਾ। ਤੇ ਬਾਕੀ ਇਹ ਆ ਵੀ ਵੀਡੀਓ ਸਾਡੀ ਚੱਲਣ ਡਈ ਆ ਕਰਮਾਂ ਦੀਆਂ ਗੱਲਾਂ।
ਹਾਂਜੀ।
ਤੇ ਸਾਰੇ ਜਾਣੇ ਉਹਨੂੰ ਬਹੁਤ ਪਿਆਰ ਦੇਣ ਡੇ ਆ, ਇਦਾਂ ਹੀ ਪਿਆਰ ਦਿੰਦੇ ਰਹੋ ਤੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਅਸੀਂ ਆਉਂਦੇ ਰਵਾਂਗੇ। ਠੀਕ ਆ ਜੀ।
ਹਾਂਜੀ, ਵੀਡੀਓ ਜਿਹੜੀ ਹੈ ਨਾ, ਇਹ ਵੀ ਇਹਦੇ ਵਿੱਚ ਹਾਲੇ ਬਹੁਤ ਕੁਝ ਹੋਣਾ ਆ, ਬਹੁਤ ਇੰਟਰਸਟਿੰਗ ਸਟੋਰੀ ਆ। ਹਾਲੇ ਤੇ ਇੱਕ ਹਿਸਾਬ ਦੀ ਸ਼ੁਰੂਆਤ ਹੀ ਹੋਈ ਆ ਸਟੋਰੀ ਦੀ। ਹਾਲੇ ਦਲਜੀਤ ਭਾਜੀ ਹੁਣਾਂ ਦਾ ਵਿੱਚ ਵਿਆਹ ਹੋਣਾ ਆ, ਉਹਦੇ ਵਿੱਚ ਬੜੀਆਂ ਰੁਕਾਵਟਾਂ ਪੈਣੀਆਂ ਆ, ਬੜਾ ਕੁਝ ਹੋਣਾ ਆ ਹਾਲੇ। ਇੱਧਰ ਗੁਰਪ੍ਰੀਤ ਨਾਲ ਵੀ, ਤੇ ਇਹਨਾਂ ਦਾ ਮੁੜ ਕੇ ਫਿਰ ਵੱਡੇ ਹੋਣਗੇ, ਇਹਨਾਂ ਦਾ ਵਿਆਹ ਕਰਾਂਗੇ। ਤੇ ਸਟੋਰੀ ਬਹੁਤ ਵਧੀਆ ਸੋਚੀ ਆ ਤੇ ਹੈ ਵੀ ਬਹੁਤ ਇੰਟਰਸਟਿੰਗ ਆ। ਚਲੋ ਇਹ ਵੀ ਸਾਰੇ ਜਾਣੇ ਵੱਧ ਤੋਂ ਵੱਧ ਪਿਆਰ ਦਿਓ ਤੇ ਚਲੋ ਸਾਨੂੰ ਫਿਰ ਬਣਾਉਣ ਵਿੱਚ ਮਜ਼ਾ ਆਉਂਦਾ ਆ ਤੇ ਵਧੀਆ ਤੋਂ ਵਧੀਆ ਬਣਾਵਾਂਗੇ।
ਠੀਕ ਆ ਜੀ, ਆਉਂਦਾ ਵਾ ਨੂਰ ਤੇ ਫਿਰ ਮਿਲਾਉਂਦੇ ਆ ਤੁਹਾਨੂੰ ਸਾਰਿਆਂ ਨੂੰ।
ਹਾਂਜੀ।
ਠੀਕ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣ ਭਰਾ, ਸਾਰੇ ਠੀਕ ਠਾਕ ਹੋ? ਤੇ ਅਸੀਂ ਵੀ ਤੁਹਾਡੇ ਸਾਹਮਣੇ ਹੈ ਨੂਰ। ਤੇ ਸਾਰੇ ਜਾਣੇ ਪੁੱਛਦੇ ਪਏ ਸੀ ਵੀ ਇਹ ਨਿੱਕਾ ਜਿਹਾ ਮੁੰਡਾ ਜਿਹੜਾ ਵਾ, ਇਹ ਕੌਣ ਆ, ਇਹ ਤੁਹਾਡਾ ਕੀ ਲੱਗਦਾ ਆ? ਤੇ ਅੱਜ ਅਸੀਂ ਸਾਰਿਆਂ ਨੂੰ ਦੱਸਦੇ ਆ ਵੀ
ਨਹੀਂ, ਨੂਰ ਨੂੰ ਦੱਸਣਾ, ਨੂਰ ਕੀ ਲੱਗਦਾ ਦੱਸ।
ਕੀ ਲੱਗਣਾ ਵਾ?
ਨੂਰ ਨੂੰ ਪਤਾ ਹੀ ਨਹੀਂ।
ਨੂਰ, ਕੀ ਲੱਗਦਾ ਵਾ? ਮੈਨੂੰ ਨਹੀਂ ਪਤਾ ਆਂਦਾ।
ਲੀਨ ਕਹਿ ਮੇਰੀ ਭੈਣ ਆ। ਮੈਂ ਉਹਦਾ ਭਰਾ ਵਾਂ।
ਤੇ ਅੱਜ ਅਸੀਂ ਦੱਸਦੇ ਆਂ ਕਿ ਮਤਲਬ ਵੀ ਇਹਨਾਂ ਨਾਲ ਸਾਡੀ ਕੀ ਰਿਸ਼ਤੇਦਾਰੀ ਆ, ਠੀਕ ਆ ਜੀ। ਤੇ ਇਹ ਆ ਨੂਰ ਸਿੰਘ ਤੇ ਇਹ ਨੂਰ ਦੇ ਮੰਮਾ ਨੇ, ਠੀਕ ਆ ਜੀ। ਤੇ ਇਹਦੇ ਪਾਪਾ ਜਿਹੜੇ ਆ ਉਹ ਫੋਰਨ ਆ। ਇਹ ਕਿਹੜੀ ਸਿਟੀ ਆ?
ਇਟਲੀ।
ਇਟਲੀ, ਠੀਕ ਹੈ ਜੀ। ਤੇ ਇਹਦਾ ਇੱਕ ਦਾਦੂ ਆ, ਦਾਦੂ ਘਰ ਆ ਨਾ, ਦਾਦੂ ਘਰ ਆ। ਇਹ ਸਾਡੇ ਨਾ ਚਾਚਾ ਜੀ ਦਾ ਪੋਤਾ ਆ, ਠੀਕ ਆ ਜੀ। ਇਹ ਸਾਡੇ ਮਤਲਬ ਵੀ ਲਾਗੇ ਹੀ ਆ ਘਰ, ਵੀ ਸਾਡੀ ਹਵੇਲੀ ਦੇ ਨਾਲ ਇੱਧਰਲੀ ਸਾਈਡ ਇਹਨਾਂ ਦੇ ਘਰ ਪੈ ਜਾਂਦੇ ਆ, ਠੀਕ ਆ ਜੀ। ਤੇ ਇਹਦੀ ਐਕਟਿੰਗ ਸਾਰੇ ਭੈਣ ਭਰਾਵਾਂ ਨੇ ਬਹੁਤ ਪਸੰਦ ਕੀਤੀ ਸੀ, ਹਨਾ ਨੂਰ?
ਐਕਟਿੰਗ ਵੀ ਪਸੰਦ
ਤੇ ਥੋੜਾ ਕੁਝ ਬੋਲ ਕੇ ਦੱਸੋ ਹੁਣ ਆਪਣੇ ਸਾਰੇ ਜਿਹੜੇ ਤੁਹਾਨੂੰ ਪਸੰਦ ਕਰਦੇ ਨੇ। ਬੋਲੋ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਬਸ
ਕਹਿ ਮੈਂ ਇਹੋ ਕਹਿਣਾ ਵਾ ਵੀ ਵੱਧ ਤੋਂ ਵੱਧ ਵੀਡੀਓ ਵੇਖਿਆ ਕਰੋ।
ਮੈਂ ਬਸ ਆਹੀ ਕਹਿਣਾ ਵੀ ਵੱਧ ਤੋਂ ਵੱਧ ਤੁਸੀਂ ਵੀਡੀਓ ਵੇਖਿਆ ਕਰੋ।
ਠੀਕ ਆ।
ਜਿੱਦਾਂ ਘਰ ਬੋਲਣਾ ਵਾ।
ਇਹ ਮਾਈਕ ਦਿਓ। ਹਾਂਜੀ, ਹੁਣ ਬੋਲੋ।
ਮੈਂ ਕਿਹਾ ਤੁਹਾਨੂੰ ਮੈਂ ਇਹੀ ਕਹਿਣਾ ਵਾ ਵੀ ਸਭ ਤੋਂ ਜ਼ਿਆਦਾ ਤੁਸੀਂ ਮੇਰੀ ਵੀਡੀਓ ਵੇਖਿਆ ਕਰੋ।
ਠੀਕ ਆ।
ਬਾਕੀ ਵੀਡੀਓ ਵੇਖਣੀਆਂ ਬੰਦ ਕਰ। ਨੂਰ ਦੀ ਵੀਡੀਓ ਵੇਖਿਆ ਕਰੋ ਬਸ ਸਾਰੇ ਜਣੇ।
ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਧੰਨਵਾਦ ਆ।
Thanks ਕਰੋ ਸਾਰਿਆਂ ਦਾ। ਕਹੋ thanks ਸਾਰਿਆਂ ਦਾ ਇੰਨਾ ਪਿਆਰ ਦੇਣ ਵਾਸਤੇ।
ਤੁਹਾਡਾ ਸਾਰਿਆਂ ਦਾ thank you ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ।
ਹਾਂਜੀ, ਤੇ ਇਹ ਨਿੱਕਾ ਜਿਹਾ ਸਾਡਾ ਐਕਟਰ ਵਾ, ਬਹੁਤ ਸੋਹਣੀ ਐਕਟਿੰਗ ਕਰਦਾ ਆ। ਇੱਕੇ ਵਾਰੀ ਡਾਇਲੋਗ ਦੱਸੀਦਾ ਆ ਤੇ ਇੱਕੇ ਵਾਰੀ ਆਪਣਾ ਕੰਪਲੀਟ ਕਰ ਲੈਂਦਾ, ਇੰਨੀ ਸਿਰ ਖਪਾਈ ਸਾਡੀ ਨਹੀਂ ਹੁੰਦੀ। ਠੀਕ ਆ ਜੀ। ਤੇ ਇੱਧਰ ਸਾਡੇ ਗੁਰਪ੍ਰੀਤ ਕੌਰ। ਦੱਸੋ ਗੁਰਪ੍ਰੀਤ ਸਿੰਘ, ਤੁਸੀਂ ਵੀ ਆਪਣਾ ਕੁਝ।
ਮੈਂ ਕੀ ਦੱਸਣਾ?
ਐਦਾਂ ਨਹੀਂ ਗੁਰਪ੍ਰੀਤ ਨੇ ਬੋਲਣਾ ਵੇਖ।
ਬੋਲੋ।
ਮੈਂ ਕੀ ਦੱਸਣਾ?
ਦੱਸੋ, ਵੀਡੀਓ ਬਾਰੇ ਕੁਝ ਦੱਸੋ ਕਿ ਸਾਡੀ ਐਕਟਿੰਗ ਕਿਵੇਂ ਦੀ ਲੱਗਦੀ ਆ। ਇੱਧਰ ਸਾਡੀ ਲਵਲੀਨ ਕੌਰ ਵੀ ਆ ਗਈ ਆ। ਲਵਲੀਨ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ।
ਲਵਲੀਨ ਬੋਲ।
ਕਹੋ ਸਤਿ ਸ਼੍ਰੀ ਅਕਾਲ।
ਲਵਲੀਨ ਤੇ ਗੁਰਪ੍ਰੀਤ ਨਾ ਇੱਕੋ ਜਿਹੇ ਹੀ ਆ ਦੋਵੇਂ ਬਸ।
ਦੱਸ ਦੋ।
ਇਹਨਾਂ ਨਾਲ ਲੜ ਕੇ ਆਈ ਲੱਗਦਾ।
ਇਹ ਲੜਦੇ ਰਹਿੰਦੇ।
ਅੰਗਦ ਕਿੱਥੇ ਆ? ਅੰਗਦ ਕਿੱਥੇ ਆ? ਦੱਸੋ।
ਸਾਰੇ ਭੈਣ ਭਰਾ ਇਹੀ ਕਹਿਣ ਡਏ ਸੀ ਕਿ ਨੂਰ ਬਾਰੇ ਦੱਸਿਓ ਵੀ ਨੂਰ ਕੌਣ ਆ। ਅਸੀਂ ਹੁਣ ਤੁਹਾਨੂੰ ਦੱਸ ਦਿੱਤਾ ਵਾ ਨੂਰ ਕੌਣ ਵਾ। ਤੇ ਨੂਰ ਦੇ ਕਹਿਣ ਤੇ ਹੁਣ ਵੀਡੀਓ ਵੱਧ ਤੋਂ ਵੱਧ ਵੇਖਿਓ ਸਾਰੇ ਜਣੇ, ਹਨਾ ਨੂਰ?
ਤੇ ਨਾਲੇ ਨਾ ਨੂਰ ਅੜਦਾ ਨਹੀਂ ਆ ਮਾਸਾ ਵੀ, ਹਨਾ? ਜਿਹੜੀ ਗੱਲ ਕਰੋ ਕਲੀਅਰ ਹੀ ਕਰਦਾ ਵਾ ਸਾਰੀ। ਤੇ ਬਾਕੀ ਚਲੋ ਜੀ, ਜਿਹੜੀ ਵੀਡੀਓ ਚੱਲਣ ਡਈ ਆ ਕਰਮਾਂ ਦੀਆਂ ਗੱਲਾਂ, ਸਾਰੇ ਜਣੇ ਜ਼ਰੂਰ ਵੇਖਿਓ।
ਕਰਮਾਂ ਦੀਆਂ ਗੱਲਾਂ। ਤੇ ਸਾਡੇ ਛੋਟੇ ਚੈਨਲ ਤੇ ਚੱਲਦੀ ਪਈ ਆ Lovely Rupinder ਕਾਹਲੋਂ ਤੇ ਧੀ ਦੇ ਲੇਖ, ਉਹ ਵੀ ਵੀਡੀਓ ਨੂੰ ਸਾਰੇ ਜਾਣੇ ਬਹੁਤ ਪਿਆਰ ਦੇ ਰਹੇ ਆ। ਤੇ ਆ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦੀ ਲੱਗੀ ਤੁਹਾਨੂੰ।
ਚੰਗੇ ਕਰਿਆ ਕਰੋ, ਮੈਨੂੰ ਤੇ ਲਵਲੀ ਨੂੰ ਬਹੁਤ ਮਾੜੇ ਕਮੈਂਟ ਆਉਂਦੇ।
ਉਹ ਹੁਣ ਵੀਡੀਓ ਦੇ ਹਿਸਾਬ ਨਾਲ ਹੀ ਤੁਸੀਂ ਫਿਰ ਹੁਣ ਰੁਪਿੰਦਰ ਨਾਲ ਕੰਮ ਹੀ ਇਦਾਂ ਦੇ ਕਰਨੇ, ਫਿਰ ਗਾਲਾਂ ਤੇ ਖਾਣੀਆਂ ਹੀ ਆ ਤੁਸੀਂ।
ਅਸੀਂ ਕਿਹੜੇ ਰੀਅਲ ਵਿੱਚ ਕਰਨ ਡਏ, ਅਸੀਂ ਵੀਡੀਓ 'ਚ ਕਰਨ ਡਏ ਹੁਣ ਕੀ ਕਰੀਏ?
ਆਹੋ।
ਉਹ ਤੇ ਸਟੋਰੀ ਦੀ ਮੰਗ ਵਾ ਨਾ, ਹੁਣ ਜਿੱਦਾਂ ਦੀ ਆ ਉਦਾਂ ਦਾ ਸਾਨੂੰ ਕਰਨਾ ਪੈਂਦਾ, ਕੀ ਕਰ ਸਕਦੇ ਆ ਉਹਦੇ ਵਿੱਚ?
ਹਾਂਜੀ, ਉਹ ਤੇ ਹੈ ਹੀ ਆ।
ਜੇ ਅਸੀਂ ਉਹ ਸਟੋਰੀ ਉਸ ਹਿਸਾਬ ਨਾਲ ਬਣਾਵਾਂਗੇ ਨਹੀਂ ਤੇ ਫਿਰ ਵੇਖਣ ਵਾਲੇ ਨੂੰ ਵੀ ਮਜ਼ਾ ਨਹੀਂ ਆਉਣਾ ਹੈਗਾ। ਤੇ ਉਹ ਫਿਰ ਕਰਨਾ ਹੀ ਪੈਂਦਾ ਇੰਨਾ ਕੁ।
ਚਲੋ ਠੀਕ ਆ ਜੀ, ਫਿਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਤੇ ਜੇ ਵਲੌਗ ਵਧੀਆ ਲੱਗੇਗਾ ਤੇ ਸ਼ੇਅਰ ਜ਼ਰੂਰ ਕਰਿਓ। ਤੇ ਠੀਕ ਹੈ ਜੀ, ਓਕੇ ਬਾਏ।
ਨੂਰ, ਸਤਿ ਸ਼੍ਰੀ ਅਕਾਲ ਬੁਲਾ। ਤੇਰਾ ਇਕੱਲੇ ਦਾ ਆਉਂਦਾ ਈ।
ਸਤਿ ਸ੍ਰੀ ਅਕਾਲ।
ਅੱਛਾ, ਬਾਏ ਕਰ ਦੋ, ਬਾਏ ਬਾਏ ਕਰ ਦੋ ਹੁਣ। ਬਾਏ ਬਾਏ। ਨਹੀਂ, ਬਾਏ ਕਰ ਦੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣ ਭਰਾ, ਸਾਰੇ ਠੀਕ ਠਾਕ ਹੋ? ਤੇ ਅਸੀਂ ਵੀ ਤੁਹਾਡੇ ਸਾਹਮਣੇ ਹੈ ਨੂਰ। ਤੇ ਸਾਰੇ ਜਾਣੇ ਪੁੱਛਦੇ ਪਏ ਸੀ ਵੀ ਇਹ ਨਿੱਕਾ ਜਿਹਾ ਮੁੰਡਾ ਜਿਹੜਾ ਵਾ, ਇਹ ਕੌਣ ਆ, ਇਹ ਤੁਹਾਡਾ ਕੀ ਲੱਗਦਾ ਆ? ਤੇ ਅੱਜ ਅਸੀਂ ਸਾਰਿਆਂ ਨੂੰ ਦੱਸਦੇ ਆ ਵੀ
ਨਹੀਂ, ਨੂਰ ਨੂੰ ਦੱਸਣਾ, ਨੂਰ ਕੀ ਲੱਗਦਾ ਦੱਸ।
ਕੀ ਲੱਗਣਾ ਵਾ?
ਨੂਰ ਨੂੰ ਪਤਾ ਹੀ ਨਹੀਂ।
ਨੂਰ, ਕੀ ਲੱਗਦਾ ਵਾ? ਮੈਨੂੰ ਨਹੀਂ ਪਤਾ ਆਂਦਾ।
ਲੀਨ ਕਹਿ ਮੇਰੀ ਭੈਣ ਆ। ਭੈਣ ਮੇਰੀ। ਮੈਂ ਉਹਦਾ ਭਰਾ ਵਾਂ।
ਤੇ ਅੱਜ ਅਸੀਂ ਦੱਸਦੇ ਆਂ ਕਿ ਮਤਲਬ ਵੀ ਇਹਨਾਂ ਨਾਲ ਸਾਡੀ ਕੀ ਰਿਸ਼ਤੇਦਾਰੀ ਆ, ਠੀਕ ਆ ਜੀ। ਤੇ ਇਹ ਆ ਨੂਰ ਸਿੰਘ ਤੇ ਇਹ ਨੂਰ ਦੇ ਮੰਮਾ ਨੇ, ਠੀਕ ਆ ਜੀ। ਤੇ ਇਹਦੇ ਪਾਪਾ ਜਿਹੜੇ ਉਹ ਫੋਰਨ ਆ। ਇਹ ਕਿਹੜੀ ਸਿਟੀ ਆ?
ਇਟਲੀ।
ਇਟਲੀ, ਠੀਕ ਹੈ ਜੀ। ਤੇ ਇਹਦਾ ਇੱਕ ਦਾਦੂ ਆ, ਦਾਦੂ ਘਰ ਆ ਨਾ, ਦਾਦੂ ਘਰ ਆ। ਤੇ ਇਹ ਸਾਡੇ ਨਾ ਚਾਚਾ ਜੀ ਦਾ ਪੋਤਾ ਆ, ਠੀਕ ਆ ਜੀ। ਇਹ ਸਾਡੇ ਮਤਲਬ ਵੀ ਲਾਗੇ ਹੀ ਆ ਘਰ, ਵੀ ਸਾਡੀ ਹਵੇਲੀ ਦੇ ਨਾਲ ਇੱਧਰਲੀ ਸਾਈਡ ਇਹਨਾਂ ਦੇ ਘਰ ਪੈ ਜਾਂਦੇ ਆ, ਠੀਕ ਆ ਜੀ। ਤੇ ਇਹਦੀ ਐਕਟਿੰਗ ਸਾਰੇ ਭੈਣ ਭਰਾਵਾਂ ਨੇ ਬਹੁਤ ਪਸੰਦ ਕੀਤੀ ਸੀ, ਹਨਾ ਨੂਰ?
ਐਕਟਿੰਗ ਵੀ ਪਸੰਦ
ਤੇ ਥੋੜਾ ਕੁਝ ਬੋਲ ਕੇ ਦੱਸੋ ਹੁਣ ਆਪਣੇ ਸਾਰੇ ਜਿਹੜੇ ਤੁਹਾਨੂੰ ਪਸੰਦ ਕਰਦੇ ਨੇ।
ਲੀਨ ਵੀ ਆ ਗਈ ਮਾਸੀ।
ਬੋਲੋ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਬਸ
ਕਹਿ ਮੈਂ ਇਹੋ ਕਹਿਣਾ ਵਾ ਵੀ ਵੱਧ ਤੋਂ ਵੱਧ ਵੀਡੀਓ ਵੇਖਿਆ ਕਰੋ।
ਮੈਂ ਬਸ ਆਹੀ ਕਹਿਣਾ ਵੀ ਵੱਧ ਤੋਂ ਵੱਧ ਤੁਸੀਂ ਵੀਡੀਓ ਵੇਖਿਆ ਕਰੋ।
ਠੀਕ ਆ।
ਘਰ ਬੋਲਣਾ ਵਾ।
ਇਹ ਮਾਈਕ ਦਿਓ। ਹਾਂਜੀ, ਹੁਣ ਬੋਲੋ।
ਮੈਂ ਕਿਹਾ ਤੁਹਾਨੂੰ ਮੈਂ ਇਹੀ ਕਹਿਣਾ ਵਾ ਵੀ ਸਭ ਤੋਂ ਜ਼ਿਆਦਾ ਤੁਸੀਂ ਮੇਰੀ ਵੀਡੀਓ ਵੇਖਿਆ ਕਰੋ।
ਠੀਕ ਆ।
ਬਾਕੀ ਵੀਡੀਓ ਵੇਖਣੀਆਂ ਬੰਦ ਕਰ। ਨੂਰ ਦੀ ਵੀਡੀਓ ਵੇਖਿਆ ਕਰੋ ਬਸ ਸਾਰੇ ਜਣੇ।
ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਧੰਨਵਾਦ ਆ।
Thanks ਕਰੋ ਸਾਰਿਆਂ ਦਾ। ਕਹੋ thanks ਸਾਰਿਆਂ ਦਾ ਇੰਨਾ ਪਿਆਰ ਦੇਣ ਵਾਸਤੇ।
ਤੁਹਾਡਾ ਸਾਰਿਆਂ ਨੂੰ thank you, ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ।
ਹਾਂਜੀ, ਤੇ ਇਹ ਨਿੱਕਾ ਜਿਹਾ ਸਾਡਾ ਐਕਟਰ ਵਾ।